Sarbjit sangrurvi ਦੀ ਕਵਿਤਾ। ਹੁਣ ਹੱਥ ਵੱਸ ਤੁਹਾਡੇ, ਹੁਣ ਹੱਥ ਵੱਸ ਤੁਹਾਡੇ, ਸੋਚੋ ਰੱਖਣਾ ਕਾਇਮ ਸਦੀਆਂ ਤੱਕ, ਜਾਂ ਕੁਝ ਪਲਾਂ 'ਚ ਚਾਹੁੰਦੇ ਮੇਰੀ ਹੋਂਦ ਮਿਟਾਉਣਾ, ਜਾਂ ਕੁਝ ਪਲਾਂ 'ਚ ਚਾਹੁੰਦੇ ਮੇਰੀ ਹੋਂਦ ਮਿਟਾਉਣਾ। ਮੈਂ ਕਦ ਚਾਹਾਂ ਆਪਣੀ ਹੋਂਦ ਮਿਟਾਉਣਾ, ਮੈਂ ਕਦ ਚਾਹਾਂ ਆਪਣੀ ਹੋਂਦ ਮਿਟਾਉਣਾ। ਹੁਣ ਤਾਂ ਫਰਜ਼ ਤੁਹਾਡਾ ਬਣਦਾ, ਔਖੇ ਵੇਲੇ ਕੰਮ ਮੇਰੇ ਆਉਣਾ। ਮੈਂ ਇਕੱਲਾ ਨਹੀਂ ਜੀ ਸਕਦਾ, ਮੇਰੇ ਨੇੜੇ ਕੋਈ ਰੁੱਖ ਲਗਾਉਣਾ, ਕੋਈ ਰੁੱਖ ਲਗਾਉਣਾ।